ਫਿਰੇ ਉਹ ਨਾਲੇ ਜੱਚਦਾ ਫਿਰੇ ਉਹ ਮੁੰਡਾ ਆਪਣੇ।
ਹਾਂਜੀ ਦੋਸਤੋ, ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹਰ ਮਾਂ-ਬਾਪ ਦਾ ਇਹੀ ਚਾਹੁੰਦਾ ਹੈ ਕਿ ਉਸ ਦਾ ਧੀ ਪੁੱਤ ਵਧੀਆ ਖਾਨਦਾਨੀ ਪਰਿਵਾਰ ਦੇ ਵਿੱਚ ਵਿਆਹਿਆ ਜਾਵੇ। ਮਾਂ ਨੂੰ ਵੀ ਹੁੰਦਾ ਹੈ ਕਿ ਉਸ ਦਾ ਧੀ ਜਵਾਈ ਪੁੱਤਾਂ ਵਰਗਾ ਹੀ ਹੋਵੇ, ਪਰ ਉੱਥੇ ਹੀ ਕੁਝ ਮੁੰਡੇ ਅਜਿਹੇ ਵੀ ਹੁੰਦੇ ਨੇ ਜੋ ਕਿ ਪਹਿਲਾਂ ਵੇਖਣ ਨੂੰ ਤਾਂ ਨਾਰਮਲ ਲੱਗਦੇ ਨੇ ਤੇ ਬਾਅਦ ਵਿੱਚ ਉਹਨਾਂ ਦੀ ਅਸਲੀਅਤ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਉਂਦੀ ਹੈ। ਅਸਲ ਵਿੱਚ ਦੋਸਤੋ, ਆਹ ਜੋ ਵੀਡੀਓ ਵਿੱਚ ਤੁਸੀਂ ਵਿਆਹ ਵਾਲੇ ਜੋੜੇ ਨੂੰ ਵੇਖ ਰਹੇ ਹੋ, ਇਸ ਵਿੱਚ ਵਿਆਹ ਵਾਲਾ ਮੁੰਡਾ ਵੇਖੋ ਕਿਵੇਂ ਕੁੜੀਆਂ ਦੇ ਵਾਂਗ ਨੱਚ ਰਿਹਾ ਆ ਤੇ ਕੋਲ ਖੜੀ ਕੁੜੀ ਵੀ ਇਹ ਸਭ ਵੇਖ ਕੇ ਹੈਰਾਨ ਆ ਕਿ ਇਹ ਕਿਹੋ ਜਿਹੀਆਂ ਹਰਕਤਾਂ ਕਰ ਰਿਹਾ ਆ। ਦੋਸਤੋ, ਸਮਝ ਹੀ ਗਏ ਹੋਵੋਗੇ ਤੁਸੀਂ ਕਿ ਇਹ ਕੀ ਐਟਮ ਆ। ਇਹਨਾਂ ਦੀ ਗਿਣਤੀ ਪੰਜਾਬ ਵਿੱਚ ਲਗਾਤਾਰ ਤੇਜ਼ੀ ਨਾਲ ਵਧਦੀ ਜਾ ਰਹੀ ਹੈ। ਇਸ ਲਈ ਹਰ ਮਾਂ-ਬਾਪ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਹੀ ਆਪਣੇ ਧੀ ਪੁੱਤ ਦਾ ਵਿਆਹ ਕਰਨਾ ਚਾਹੀਦਾ ਆ, ਨਹੀਂ ਤਾਂ ਬਾਅਦ ਵਿੱਚ ਬਹੁਤ ਸਾਰੇ ਘਰ ਇਹੀ ਕਾਰਨਾਂ ਕਰਕੇ ਖਰਾਬ ਹੋ ਜਾਂਦੇ ਨੇ ਤੇ।